ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਉਨਵੀਂ ਵਾਰ ਚੱਲ ਰਹੀ, ਜਿਹਦੀਆਂ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਸੱਚ ਨਾਉ ਕਰਤਾਰ ਗੁਰਮੁਖ ਪਾਈਐ, ਵਾਹਿਗੁਰੂ ਦਾ ਸੱਚਾ ਨਾਮ ਗੁਰਮੁਖ ਤੋਂ ਪਾਈਦਾ। ਗੁਰਮੁਖ ਓੰਕਾਰ ਸ਼ਬਦ ਧਿਆਈਐ। ਓੰਕਾਰ ਸ਼ਬਦ ਮੂਲ ਮੰਤਰ ਗੁਰਮੁਖ ਦੁਆਰਾ ਧਿਆਈਦਾ ਹੈ। ਗੁਰਮੁਖ ਸ਼ਬਦ ਵਿਚਾਰ ਸਦਾ ਲਿਵ ਲਾਈਐ। ਗੁਰਮੁਖ ਤੋਂ ਸ਼ਬਦ ਦੀ ਵਿਚਾਰ ਸਿੱਖ ਕੇ ਸ਼ਬਦ ਵਿੱਚ ਸਦਾ ਲਿਵ ਲਾਈਦੀ ਹੈ। ਗੁਰਮੁਖ ਸੱਚ ਆਚਾਰ ਸੱਚ ਕਮਾਈਐ। ਗੁਰਮੁਖ ਦੀ ਕਰਨੀ ਸੱਚ ਹੈ, ਸੋ ਗੁਰਮੁਖ ਤੋਂ ਸਿੱਖ ਕੇ ਸੱਚ ਕਮਾਈਏ। ਗੁਰਮੁਖ ਮੋਖ ਦੁਆਰ ਸਹਿਜ ਸਮਾਈਐ। ਗੁਰਮੁਖ ਮੁਕਤੀ ਦੁਆਰਾ ਹੈ, ਉਸ ਦੁਆਰਾ ਸਹਿਜ ਪਦ ਵਿੱਚ ਸਮਾਈਏ। ਗੁਰਮੁਖ ਨਾਮ ਆਧਾਰ ਨ ਪਛੋਤਾਈਐ। ਗੁਰਮੁਖ ਦੁਆਰਾ ਨਾਮ ਦਾ ਆਧਾਰ ਲਈਏ, ਜੋ ਅੰਤ ਪਛੋਤਾਵਾ ਨਾ ਕਰੀਏ। ਗੁਰਮੁਖ ਪਾਰਸ ਪਰਸ ਪਾਰਸ ਹੋਈਐ। ਗੁਰਮੁਖ ਰੂਪੀ ਪਾਰਸ ਨੂੰ ਛੋਹ ਕੇ ਪਾਰਸ ਹੋ ਜਾਈਦਾ। ਗੁਰਮੁਖ ਹੋਏ ਅਪਰਸ ਦਰਸ ਅਲੋਈਐ। ਗੁਰਮੁਖ ਆਪ ਅਪਰਸ ਹਨ, ਭਾਵ ਕਿਸੇ ਦਾ ਕੁਸੰਗ ਨਹੀਂ ਕਰਦੇ। ਦਰਸ ਹਿਰਦੇ ਰੂਪੀ ਸ਼ੀਸ਼ੇ ਵਿੱਚ ਭਗਵੰਤ ਦਾ ਦਰਸ਼ਨ ਕਰਦੇ ਹਨ, ਜਾਂ ਅਸੀਂ ਗੁਰਮੁਖਾਂ ਦਾ ਦਰਸ਼ਨ ਕਰੀਏ। ਗੁਰਮੁਖ ਬ੍ਰਹਮ ਧਿਆਨ ਦੁਬਿਧਾ ਖੋਈਐ। ਇਸੇ ਕਰਕੇ ਉਹਨਾਂ ਦਾ ਬ੍ਰਹਮ ਵਿਖੇ ਹੀ ਧਿਆਨ ਹੈ, ਦੁਬਿਧਾ ਦਵੈਤ ਦੂਰ ਕੀਤੀ ਹੈ। ਗੁਰਮੁਖ ਪਰ ਧਨ ਰੂਪ ਨਿੰਦ ਨ ਗੋਈਐ। ਪਰ ਧਨ ਪਰ ਇਸਤਰੀ ਰੂਪ ਵੱਲ ਨਹੀਂ ਤੱਕਦੇ ਤੇ ਨਾ ਹੀ ਕਿਸੇ ਦੀ ਨਿੰਦਾ ਕਰਦੇ ਹਨ। ਗੁਰਮੁਖ ਅੰਮ੍ਰਿਤ ਨਾਉ ਸ਼ਬਦ ਵਿਲੋਈਐ। ਗੁਰਮੁਖ ਅੰਮ੍ਰਿਤ ਨਾਮ ਦਾ ਮੁਖੋਂ ਉਚਾਰ ਕਰਕੇ ਗੁਰੂ ਦੇ ਸ਼ਬਦ ਨੂੰ ਰਿੜਕ ਰਿੜਕਦੇ ਵਿਚਾਰਦੇ ਰਹਿੰਦੇ ਹਨ। ਗੁਰਮੁਖ ਹੱਸਦਾ ਜਾਏ ਅੰਤ ਨ ਰੋਈਐ। ਗੁਰਮੁਖ ਅੰਤ ਕਾਲ ਵਿਖੇ ਹੱਸਦੇ ਹੋਏ ਜਾਂਦੇ ਹਨ। ਗੁਰਮੁਖ ਪੰਡਤ ਹੋਏ ਜਗ ਪ੍ਰਬੋਧੀਐ। ਗੁਰਮੁਖ ਪੰਡਤ ਹੋ ਕੇ ਜਗਤ ਨੂੰ ਗਿਆਨ ਦਿੰਦੇ ਹਨ। ਗੁਰਮੁਖ ਆਪ ਗਵਾਏ ਅੰਦਰ ਸੋਧੀਐ, ਭਾ ਆਪਾ ਭਾਵ ਗਵਾ ਕੇ ਅੰਤঃਕਰਨ ਸੁੱਧ ਕਰਦੇ ਹਨ। ਗੁਰਮੁਖ ਸਤ ਸੰਤੋਖ ਨ ਕਾਮ ਕ੍ਰੋਧੀਐ। ਗੁਰਮੁਖ ਸਤ ਤੇ ਸੰਤੋਖ ਰੱਖਦੇ ਹਨ, ਕਾਮ ਕ੍ਰੋਧ ਆਦਿ ਵਿਸ਼ੇ ਉਹਨਾਂ ਪਰ ਬਲ ਨਹੀਂ ਪਾਉਂਦੇ। ਗੁਰਮੁਖ ਹੈ ਨਿਰਵੈਰ ਨ ਵੈਰ ਵਿਰੋਧੀਐ। ਗੁਰਮੁਖ ਨਿਰਵੈਰ ਹੋ ਕੇ ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਦੇ। ਚੌ ਵਰਨਾ ਉਪਦੇਸ਼ ਸਹਿਜ ਸਮੋਧੀਐ। ਚੌ ਵਰਨਾਂ ਵਿੱਚੋਂ ਕੋਈ ਆਵੇ, ਸਭ ਨੂੰ ਉਪਦੇਸ਼ ਦੇ ਕੇ ਸਹਿਜ ਸ਼ਾਂਤੀ ਪਦ ਵਿਖੇ ਸਮਾ ਦਿੰਦੇ ਹਨ। ਧੰਨ ਜਿਨੇ ਦੀ ਮਾਉ ਜੋਧਾ ਜੋਧੀਐ। ਉਹਨਾਂ ਦੀ ਜਨਨੇ ਵਾਲੀ ਮਾਤਾ ਧੰਨਤਾ ਯੋਗ ਹੈ, ਜਿਸ ਨੇ ਯੋਧਿਆਂ ਵਿੱਚੋਂ ਵੱਡੇ ਸੂਰਮੇ ਨੂੰ ਜਨਮ ਦਿੱਤਾ ਹੈ। ਤਿੰਨ ਧੰਨ ਜਿਨੇ ਦੀ ਮਾਉ ਆਏ ਸਫਲ ਸੇ। ਗੁਰਮੁਖ ਸਤਿਗੁਰ ਵਾਹੋ ਸ਼ਬਦ ਸਲਾਹੀਐ। ਗੁਰਮੁਖ ਸਤਰੂਪ ਗੁਰ ਵਾਹ ਵਾਹਿਗੁਰੂ ਸ਼ਬਦ ਨੂੰ ਸਲਾਉਂਦੇ ਹਨ। ਗੁਰਮੁਖ ਸਿਫਤ ਸਲਾਹ ਸੱਚੀ ਪਾਤਸ਼ਾਹੀ ਹੈ। ਗੁਰਮੁਖਾਂ ਨੂੰ ਸੱਚੀ ਪਾਤਸ਼ਾਹੀ ਪਰਮੇਸ਼ਰ ਦੀ ਸਿਫਤ ਸਲਾਹ ਦੀ ਮਿਲੀ ਹੈ। ਗੁਰਮੁਖ ਸੱਚ ਸਲਾਹ ਦਾਦ ਇਲਾਹੀ ਹੈ। ਗੁਰਮੁਖਾਂ ਨੂੰ ਸੱਚ ਦੀ ਸੰਜੋਗ ਪਰਮੇਸ਼ਰ ਦੀ ਦਾਤ ਮਿਲੀ ਹੈ। ਗੁਰਮੁਖ ਗਾਡੀ ਰਾਹ ਸੱਚ ਨਿਬਾਹੀਐ। ਗੁਰਮੁਖਾਂ ਦਾ ਰਸਤਾ ਗਾਡੀ ਰਾਹ ਹੈ, ਖਤਰਨਾਕ ਨਹੀਂ ਹੈ, ਸੱਚ ਨੂੰ ਪਹੁੰਚਾ ਦਿੰਦੇ ਹਨ।
ਗੁਰਮੁਖ ਮਤ ਅਗਾਹੋ ਗਾਹਣ ਗਾਹੀਐ। ਗੁਰਮੁਖਾਂ ਦੀ ਬੁੱਧੀ ਅਗਾਹ ਡੂੰਘੀ ਹੈ, ਪਕੜਨ ਦੇ ਨਾਲ ਪਕੜੀ ਨਹੀਂ ਜਾਂਦੀ, ਭਾਵ ਕੋਈ ਬਰਾਬਰੀ ਨਹੀਂ ਕਰ ਸਕਦਾ। ਗੁਰਮੁਖ ਬੇਪਰਵਾਹੋ ਗੁਰਮੁਖ ਬੇਪਰਵਾਹੋ ਨਾ ਬੇਪਰਵਾਹੀਐ। ਗੁਰਮੁਖ ਲੋਕ ਆਪ ਬੇਪਰਵਾਹ ਹਨ, ਕਿਸੇ ਦੀ ਆਸਾ ਨਹੀਂ ਰੱਖਦੇ, ਪਰੰਤੂ ਕੋਈ ਸ਼ਰਧਾ ਧਾਰ ਕੇ ਸ਼ਰਨ ਆਵੇ ਤਾਂ ਉਸ ਤੋਂ ਬੇਪਰਵਾਹੀ ਨਹੀਂ ਕਰਦੇ। ਗੁਰਮੁਖ ਤਾਂ ਬੇਪਰਵਾਹ ਹੈ, ਪਰ ਸਾਨੂੰ ਗੁਰਮੁਖ ਨਾਲ ਬੇਪਰਵਾਹੀ ਨਹੀਂ ਕਰਨੀ ਚਾਹੀਦੀ। ਗੁਰਮੁਖ ਪੂਰਾ ਤੋਲ ਨਾ ਤੋਲਣ ਤੋਲੀਐ। ਗੁਰਮੁਖਾਂ ਦਾ ਤੋਲ ਪੂਰਾ ਹੈ, ਤੱਕੜੀ ਪਰ ਤੋਲਿਆ ਨਹੀਂ ਜਾ ਸਕਦਾ, ਭਾਵ ਉਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਗੁਰਮੁਖ ਪੂਰਾ ਬੋਲ ਨਾ ਬੋਲਣ ਬੋਲੀਐ। ਗੁਰਮੁਖਾਂ ਦਾ ਬਚਨ ਵੀ ਪੂਰਾ ਹੈ, ਹੋਰ ਬੋਲਣ ਬਿਰਥਾ ਬਕਵਾਦ ਨਹੀਂ ਬੋਲਦੇ। ਗੁਰਮੁਖ ਮਤ ਅਡੋਲ ਨਾ ਡੋਲਣ ਡੋਲੀਐ। ਗੁਰਮੁਖਾਂ ਦੀ ਬੁੱਧੀ ਅਡੋਲ ਹੈ, ਕਿਸੇ ਦੇ ਡੁਲਾਵਣ ਨਾਲ ਡੋਲ ਡੋਲ ਨਹੀਂ ਜਾਂਦੀ। ਗੁਰਮੁਖ ਪ੍ਰੇਮ ਅਮੋਲ ਨਾ ਮੋਲਣ ਮੋਲੀਐ। ਗੁਰਮੁਖਾਂ ਦਾ ਪ੍ਰੇਮ ਅਮੋਲਕ ਹੈ, ਕਿਸੇ ਮੁੱਲ ਨਹੀਂ ਪਾ ਸਕੀਦਾ। ਗੁਰਮੁਖ ਪੰਥ ਨਿਰੋਲ ਨਾ ਰੋਲਣ ਰੋਲੀਐ। ਗੁਰਮੁਖਾਂ ਦਾ ਪੰਥ ਸ਼ੁੱਧ ਹੈ, ਕਿਸੇ ਦੇ ਰੁਲਾਇਆ ਰੁਲਦਾ ਨਹੀਂ। ਗੁਰਮੁਖ ਸ਼ਬਦ ਅਲੋਲ ਪੀ ਅੰਮ੍ਰਿਤ ਝੋਲੀਐ। ਗੁਰਮੁਖਾਂ ਦਾ ਸ਼ਬਦ ਅਲੋਲ ਅਸਥਿਰ ਹੈ, ਵਿਸ਼ਿਆਂ ਦੇ ਦੂਰ ਨੂੰ ਬੋਰ ਨੂੰ ਕਹਿੰਦੇ ਹਟਾ ਕੇ ਇਸ ਅੰਮ੍ਰਿਤ ਦਾ ਪਾਨ ਕਰਨਾ ਯੋਗ ਹੈ। ਗੁਰਮੁਖ ਸੁਖ ਫਲ ਪਾਏ ਸਭ ਫਲ ਪਾਇਆ। ਗੁਰਮੁਖਾਂ ਨੇ ਸੁਖ ਫਲ ਆਤਮ ਰਸ ਪਾ ਲਿਆ, ਇਸੇ ਵਿੱਚ ਸਭ ਫਲ ਪਾ ਲਏ ਹਨ। ਰੰਗ ਸੁਰੰਗ ਚੜਾਏ ਸਭ ਰੰਗ ਲਾਇਆ। ਪਰਮਾਰਥ ਦੇ ਸੋਹਣੇ ਰੰਗ ਵਾਲੀ ਭੂਮਿਕਾ ਚੜ੍ਹ ਗਈ ਹੈ, ਜੀਵਨ ਪਦਵੀ ਪਾਈ, ਇਸੇ ਵਿੱਚ ਸਾਰੇ ਰੰਗ ਆ ਗਏ ਹਨ। ਗੰਧ ਸੁਗੰਧ ਸਮਾਏ ਬੋਹਿ ਬੁਹਾਇਆ। ਗੁਰਮੁਖਾਂ ਨੇ ਆਪਣੇ ਵਿੱਚ ਨਿਰਲੇਪਤਾ ਦੀ ਗੰਧ ਅਰ ਪਰਉਪਕਾਰ ਦੀ ਸੁਗੰਧ ਸਮਾਈ ਅਤੇ ਹੋਰਨਾਂ ਨੂੰ ਉਸੇ ਖੁਸ਼ਬੂ ਨਾਲ ਸੁਗੰਧਿਤ ਕਰ ਰਹੇ ਹਨ। ਅੰਮ੍ਰਿਤ ਰਸ ਤ੍ਰਿਪਤਾਏ ਸਭ ਰਸ ਆਇਆ। ਅੰਮ੍ਰਿਤ ਰਸ ਨਾਲ ਤ੍ਰਿਪਤ ਹੋ ਗਏ ਹਨ, ਇਸੇ ਵਿੱਚ ਸਾਰੇ ਰਸ ਆ ਗਏ ਹਨ। ਸ਼ਬਦ ਸੁਰਤ ਲਿਵ ਲਾਏ ਅਨਹਦ ਵਾਇਆ। ਸ਼ਬਦ ਸੁਰਤ ਵਿਖੇ ਪ੍ਰੀਤ ਕਰਕੇ ਲਿਵ ਤਾਰ ਲਾ ਰੱਖੀ ਹੈ ਤੇ ਅਨਹਦ ਵਾਜੇ ਸੁਣੇ ਜਾਂਦੇ ਹਨ। ਨਿਜ ਪਰ ਨਿਹਚਲ ਨਿਜ ਘਰ ਨਿਹਚਲ ਜਾਏ ਦਹਿ ਸਤਾਇਆ। ਇਸ ਦਾ ਫਲ ਅੱਗੇ ਅੰਤਲੀ ਤੁਕ ਵਿਖੇ ਦੱਸਦੇ ਨੇ, ਕਹਿੰਦੇ ਸਰੂਪ ਵਿਖੇ ਅਚਲ ਹੋ ਕੇ ਚੱਲੇ ਜਾਂਦੇ ਹਨ, ਦਸੋਂ ਦਿਸ਼ਾ ਵਿੱਚ ਨਹੀਂ ਦੌੜਦੇ। ਸੋ ਸੰਗਤ ਜੀ, ਉੱਨਵੀਂ ਜਿਹੜੀ ਵਾਰ ਚੱਲ ਰਹੀ ਸੀ ਇਹ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।